ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਪਰਮਾਤਮਾ ਤੁਹਾਨੂੰ ਮਿਹਰ ਭਰਿਆ ਹੱਥ ਰੱਖੇ, ਸੁੱਖ ਸ਼ਾਂਤੀ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਅਸੀਂ ਬਣਾਉਣ ਲੱਗੇ ਸੀ halva, ਕੜਾਹ ਤੇ ਪ੍ਰਸ਼ਾਦ ਵੀ ਕਹਿ ਦਿੰਦੇ ਆ, ਠੀਕ ਹੈ। ਮਿਲਦੇ ਹਾਂ ਤੁਹਾਨੂੰ ਅਗਲੇ ਕੈਮਰੇ ਨਾਲ। ਅਸੀਂ ਇੱਕ ਕੜਛੀ ਪਾਈ ਸੀ ਅਸੀਂ ਘੇ ਦੀ, ਦੇਸੀ ਘਿਓ ਦੀ, ਤੇ ਇੱਕ ਕੌਲੀ ਛੋਟੀ ਜਿਹੀ ਅਸੀਂ ਪਾ ਲਈ ਆਪਣੀ ਸੂਜੀ ਦੀ। ਤੇ ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ। ਤੇ ਬਹੁਤ ਵਧੀਆ ਚੀਜ਼ ਬਣਦੀ ਹੈ। ਤੇ ਆਹ ਅਸੀਂ ਰੱਖਿਆ ਮੇਵੇ, ਸੂਜੀ, ਕਾਜੂ, ਬਦਾਮ, ਇਹ ਵਿੱਚੋਂ ਅਸੀਂ ਪਾਵਾਂਗੇ, ਠੀਕ ਹੈ। ਤੇ ਸੂਜੀ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨਾਂਗੇ ਇਹਨੂੰ, ਠੀਕ ਹੈ। ਤੇ
ਦੋ ਤਰ੍ਹਾਂ ਦੀ ਸੂਜੀ ਆਉਂਦੀ ਹੈ।
ਇੱਥੇ ਦੋ ਤਰ੍ਹਾਂ ਦੀ ਸੂਜੀ ਆਉਂਦੀ ਹੈ, ਕਿਉਂਕਿ ਇੱਕ ਚਿੱਟੇ ਰੰਗ ਦੀ ਹੁੰਦੀ ਹੈ ਤੇ ਇੱਕ ਥੋੜ੍ਹੀ ਜਿਹੀ ਪੀਲੇਪਨ 'ਚ ਹੁੰਦੀ ਹੈ। ਇਹ ਥੋੜ੍ਹੀ ਪੀਲੇਪਨ 'ਚ ਹੈ। ਤੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਭੁੰਨਾਂਗੇ, ਜਦ ਤੱਕ ਮਹਿਕ ਨਹੀਂ ਆਉਂਦੀ, ਪਾਣੀ ਇਹਨੇ ਆਪਣਾ ਘੀ ਛੱਡ ਦੇਣਾ। ਜਦੋਂ ਇਹਨੂੰ ਹੋ ਗਿਆ ਤਾਂ ਘੀ ਛੱਡ ਦੇਣਾ ਇਹਨੇ। ਥੋੜ੍ਹੀ ਚਿਰ ਅਸੀਂ ਭੁੰਨਾਂਗੇ ਇਹਨੂੰ ਹੋਰ। ਤੇ ਬਹੁਤ ਵਧੀਆ ਬਣਦਾ। ਬਾਕੀ ਤੁਹਾਡੀ ਆਪਣੀ ਖੁਆਇਸ਼ ਆ, ਜਿੰਨੇ ਵੀ ਮੇਵੇ ਤੁਸੀਂ ਪਾਣੇ ਹੋਣ, ਠੀਕ ਹੈ ਜੀ, ਤੇ ਉਹ ਤੁਸੀਂ ਮੇਵੇ ਪਾ ਸਕਦੇ ਹੋ। ਤੇ ਬਾਅਜ਼ ਬਾਅਜ਼ ਬੰਦੇ ਬਹੁਤ ਸ਼ੌਕੀਨ ਹੁੰਦੇ ਖਾਣ ਦੇ, ਮੇਰੀਆਂ ਭੈਣਾਂ ਵੀ ਸ਼ੌਕੀਨ ਹੁੰਦੀਆਂ ਖਾਣ ਦੇ। ਤੁਸੀਂ ਬਣਾ ਸਕਦੇ ਆ ਆਪਣੀ ਮਰਜ਼ੀ ਨਾਲ, ਜਿੰਨਾ ਵੀ ਹੋ ਸਕਦਾ ਆਪਣੇ ਪਰਿਵਾਰ ਦੇ ਹਿਸਾਬ ਨਾਲ। ਬਸ ਇਹਨੂੰ ਇੱਦਾਂ ਚੰਗੀ ਤਰ੍ਹਾਂ ਭੁੰਨ ਲਓ ਇਹਨੂੰ, ਮਹਿਕ ਦੇਣ ਲੱਗ ਪਊਗਾ ਇਹ। ਖੁਸ਼ਬੂ ਤਾਂ ਆਉਣ ਲੱਗ ਪਈ ਇਹਦੀ ਹੁਣ। ਅਸੀਂ ਥੋੜ੍ਹਾ ਹੋਰ ਪਕਾਵਾਂਗੇ ਇਹਨੂੰ, ਕਿਉਂਕਿ ਕੱਚਾ ਨਾ ਰਹੇ। ਤੇ ਸੂਜੀ ਦਾ ਵੀ ਬਣ ਜਾਂਦਾ, ਤੁਸੀਂ ਆਟੇ ਦਾ ਵੀ ਬਣਾ ਸਕਦੇ ਹੋ। ਆਟੇ ਦਾ ਵੀ ਬਹੁਤ ਵਧੀਆ ਬਣਦਾ। ਇਹਨੂੰ ਥੋੜ੍ਹਾ ਜਿਹਾ ਭੁੰਨ ਲਓ ਇੱਦਾਂ ਚੰਗੀ ਤਰ੍ਹਾਂ, ਠੀਕ ਹੈ। ਆਹ ਦੇਖੋ, ਹੁਣ ਇਹ ਘੀ ਛੱਡਣ ਲੱਗ ਪਿਆ।
ਮੈਂ ਵੀ ਆਉਣਾ ਸੀ।
ਮਹਿਕ ਵੀ ਆਉਣ ਲੱਗ ਪਈ, ਮੈਨੂੰ ਲੱਗਦਾ ਆਲੇ ਦੁਆਲੇ ਵੀ ਮਹਿਕ ਫੈਲ ਗਈ ਹੋਣੀ ਹੈ ਤੇ ਮਹਿਕ ਸੋਹਣੀ ਆਉਣ ਲੱਗ ਪਈ। ਹੁਣ ਐਨ ਹੋ ਗਿਆ, ਘੀ ਵੀ ਛੱਡਣ ਲੱਗ ਪਿਆ। ਤੇ ਹੁਣ ਵਿੱਚ ਪਾਵਾਂਗੇ ਅਸੀਂ ਮੇਵੇ, ਆਹ ਸੂਜੀ, ਬਦਾਮ, ਕਾਜੂ ਇਹ ਪਾਤਾ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੈ, ਠੀਕ ਹੈ।
ਮਾੜਾ ਜਿਹਾ ਪਿਆ। ਹਾਂ।
ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ ਅਸੀਂ। ਤੇ ਆਹ ਸਾਡੇ ਪਾਸ ਚੀਨੀ, ਅਸੀਂ ਚੀਨੀ ਪਾਤੀ ਆ, ਆਪਣੇ ਆਈਡੀਏ ਦੇ ਹਿਸਾਬ ਨਾਲ ਪਾ ਲਿਓ, ਜਿੰਨਾ ਕੁ ਤੁਸੀਂ ਬਣਾ ਰਹੇ ਆ ਉਸ ਹਿਸਾਬ ਨਾਲ। ਆਹ ਦੇਖੋ, ਤੇ ਆਹ ਅਸੀਂ ਪਾਣੀ ਪਿੱਛੇ ਰੱਖਿਆ ਸੀ ਕੋਸਾ ਜਿਹਾ ਹੋਣ ਲਈ, ਇਹਦੇ ਵਿੱਚ ਪਾਤਾ, ਆਹ ਪਾਣੀ ਪਾਤਾ। ਹੁਣ ਦੇਖੋ ਕਿੰਨਾ ਪਤਲਾ ਹੈ, ਫਿਰ ਬਾਅਦ 'ਚ ਇਹਨੇ ਹੌਲੀ ਹੌਲੀ ਸਖਤ ਹੋ ਜਾਣਾ। ਬਸ ਇਹਨੂੰ ਮਾੜਾ ਮਾੜਾ ਹਿਲਾਈ ਚਲੋ। ਆਹ ਦੇਖੋ ਹੁਣ ਸੰਘਣਾ ਜਿਹਾ ਹੋ ਗਿਆ ਨਾ, ਬਸ ਇੱਦਾਂ ਹਿਲਾਉਂਦੇ ਰਹੋ, ਐਨ ਸਖਤ ਜਿਹਾ ਹੋ ਜਾਣਾ ਇਹ। ਬਸ ਹੁਣ ਤਾਂ ਸੇਕ ਹੀ ਲਵਾਉਣਾ, ਜਿਹੜਾ ਪਾਣੀ ਪਾਇਆ ਸੀ ਵਿੱਚ, ਉਹ ਮਾੜਾ ਜਿਹਾ ਬਸ ਕਰਨਾ ਹੀ ਆ, ਪਕਾਉਣਾ ਹੀ ਆ। ਆਹ ਦੇਖੋ, ਦੇਖਦੇ ਹਾਂ ਦੇਖਦੇ ਹਾਂ, ਆਹ ਦੇਖ ਲਓ ਕਿੰਨਾ ਸਖਤ ਹੋ ਗਿਆ। ਇਸ ਤਰ੍ਹਾਂ ਬਹੁਤ ਸੋਹਣਾ ਬਣਦਾ ਇਹ। ਆਹ ਦੇਖ ਲਓ ਕਿੰਨਾ ਸਖਤ ਹੋ ਗਿਆ। ਆਹ ਦੇਖੋ ਹੋ ਗਿਆ ਤਿਆਰ। ਹੁਣ ਥੋੜ੍ਹਾ ਜਿਹਾ ਘੀ ਪਾਵਾਂਗੇ ਕਿਉਂਕਿ ਥੱਲੇ ਨਾ ਲੱਗੇ, ਫੁੱਲ ਜਾਵੇ ਨਾ।
ਨਹੀਂ। ਤੇ ਸਾਈਡਾਂ ਤੋਂ ਛੱਡ ਦਿੰਦਾ।
ਹਾਂ,
ਹਾਂ ਦੇ ਏਦਾਂ।
ਆਹ ਦੇਖੋ, ਤੇ ਹੁਣ ਪਾ ਦੇਣਾ ਅਸੀਂ ਕੱਚੀ ਠੂਠੀ ਦਾ ਬੂਰਾ ਜਿਹਾ ਜਿਹੜਾ ਹੁੰਦਾ ਕੱਦੂਕਸ ਕੀਤਾ ਹੈ।
ਵਧੀਆ ਲੱਗਦਾ ਜਿਹਨੂੰ ਪਸੰਦ ਆ।
ਬਾਕੀ ਆਪਣੀ ਪਸੰਦ ਆ, ਪਾ ਵੀ ਸਕਦੇ, ਨਹੀਂ ਵੀ ਪਾ ਸਕਦੇ ਤੁਸੀਂ। ਨਹੀਂ ਪਸੰਦ ਆਇਆ ਤਾਂ ਫਿਰ ਨਾ ਪਾਓ ਭਾਈ, ਠੀਕ ਹੈ। ਆਹ ਦੇਖੋ ਕੀ ਸੋਹਣਾ ਬਣਦਾ।
ਉੱਪਰ ਵੀ ਪਾ ਸਕਦੇ ਥੋੜਾ।
ਆਹ ਦੇਖੋ, ਅਸੀਂ ਹੋਰ ਬੂਰਾ ਪਾਤਾ ਵਿੱਚ। ਸਾਨੂੰ ਸਵਾਦ ਲੱਗਦਾ ਹੈ, ਵਧੀਆ ਲੱਗਦਾ, ਮਾੜੀ ਚੀਜ਼ ਨਹੀਂ ਹੈਗੀ, ਬੜੀ ਫਸਟ ਕਲਾਸ ਚੀਜ਼ ਹੈ। ਆਹ ਦੇਖੋ, ਤਿਆਰ ਹੋ ਗਿਆ, ਬਹੁਤ ਵਧੀਆ ਬਣਿਆ,
ਉੱਦਾਂ ਵੀ ਏਦਾਂ ਲੱਗਦਾ ਜਿੱਦਾਂ ਵੀ ਉਹ ਕੀ ਕਹਿੰਦੇ ਹੁੰਦੇ ਆ ਆਪਣਾ।
ਬਹੁਤ ਵਧੀਆ ਬਣ ਗਿਆ ਜੀ। ਚਲੋ, ਇਹ ਹੋ ਗਿਆ ਸਾਡਾ ਕੜਾਹ ਪ੍ਰਸ਼ਾਦ ਤੇ halva. ਠੀਕ ਹੈ, ਕਹਿਣ 'ਚ ਫਰਕ ਆ, ਚੀਜ਼ ਇੱਕੋ ਹੀ ਆ। ਆਹ ਦੇਖੋ ਕੀ ਸੋਹਣਾ ਬਣ ਗਿਆ, ਐਨ ਰੈਡੀ ਹੋ ਗਿਆ।
ਦੇਖੀ।
ਤੇ ਚਲੋ, ਜਿਹੜੇ ਵੀ ਸਾਡੇ ਭੈਣ ਭਰਾ ਵੀਡੀਓ ਦੇਖਦੇ ਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। ਠੀਕ ਹੈ, ਚਲੋ ਮਿਲਦੇ ਆ ਅਗਲੇ ਵਲੌਗ 'ਚ। ਰੱਬ ਰਾਖਾ।